ਵੈਸੇ ਤਾਂ ਮਨੁੱਖ ਦੇ ਸਰੀਰ ਦੇ ਹਰ ਇੱਕ ਅੰਗ ਬਹੁਤ ਜ਼ਰੂਰੀ ਨੇ, ਉਹਨਾਂ ਦਾ ਸਵਸਥ ਰਹਿਣਾ ਬਹੁਤ ਜ਼ਰੂਰੀ ਹੈ, ਪਰ ਗੁਰਦਿਆਂ ਦਾ ਸਵਸਥ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਆਪਣੇ ਗੁਰਦਿਆਂ ਨੂੰ ਤੰਦਰੁਸਤ ਰੱਖਣ ਲਈ ਕੀ ਕਰ ਰਹੇ ਹੋ? ਤੁਹਾਨੂੰ ਆਪਣੇ ਗੁਰਦਿਆਂ ਨੂੰ ਤੰਦਰੁਸਤ ਰੱਖਣ ਲਈ, ਕਿਡਨੀਆਂ ਨੂੰ ਤੰਦਰੁਸਤ ਰੱਖਣ ਲਈ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ। ਦਿਨ ਦੇ ਵਿੱਚ 8 ਤੋਂ 10 ਗਲਾਸ ਪਾਣੀ ਤੁਸੀਂ ਪੀਓਗੇ ਤਾਂ ਤੁਹਾਡੀ ਕਿਡਨੀਆਂ ਨੇ ਉਹ ਬਿਲਕੁਲ ਸਾਫ਼ ਰਹਿਣਗੀਆਂ, ਵਿੱਚ ਕੋਈ ਗੰਦਗੀ ਜਮ੍ਹਾਂ ਨਹੀਂ ਹੋਵੇਗੀ, ਕਿਸੇ ਤਰੀਕੇ ਦਾ ਕੋਈ ਇਨਫੈਕਸ਼ਨ ਨਹੀਂ ਹੋ ਸਕਦਾ। ਸੋ ਕਿਉਂਕਿ ਪਾਣੀ ਦੀ ਕਮੀ ਦੇ ਨਾਲ ਸਰੀਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਇਸ ਕਰਕੇ ਤੁਸੀਂ ਗੁਰਦਿਆਂ ਨੂੰ ਸਹੀ ਰੱਖਣਾ ਹੈ ਤਾਂ ਪਾਣੀ ਦੀ ਸਹੀ ਜਿਹੜਾ ਇਸਤੇਮਾਲ ਹੈ, ਵਰਤੋਂ ਕਰਨੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਪਾਣੀ ਪਿਸ਼ਾਬ ਅਤੇ ਪਸੀਨੇ ਦੇ ਰਾਹੀਂ ਜਿਹੜੀ ਸਾਡੇ ਸਰੀਰ ਦੀ ਰਹਿੰਦ ਖੂੰਹਦ ਹੈ, ਉਸ ਨੂੰ ਬਾਹਰ ਕੱਢਦਾ ਹੈ। ਉਸ ਤੋਂ ਇਲਾਵਾ ਸਰੀਰ ਦਾ ਤਾਪਮਾਨ ਆਮ ਰੱਖਦਾ ਹੈ, ਜੋੜਾਂ ਦੇ ਦਰਦ ਦੇ ਵਿੱਚ, ਜਿਹੜੀ ਜੋੜਾਂ ਦੇ ਵਿੱਚ ਹਿਲਜੁਲ ਹੁੰਦੀ ਹੈ, ਉਸ ਨੂੰ ਮਜ਼ਬੂਤ ਕਰਦਾ ਹੈ, ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਯੂਰਿਕ ਐਸਿਡ ਦਾ ਜਿਹੜਾ ਪੱਧਰ ਵੱਧ ਜਾਂਦਾ, ਉਸ ਨੂੰ ਕੰਟਰੋਲ ਕਰਦਾ ਹੈ। ਇੱਥੇ ਗੱਲ ਖਤਮ ਨਹੀਂ ਹੁੰਦੀ। ਤੇਜ਼ ਧੁੱਪ ਦੇ ਵਿੱਚ ਵੀ ਜੇਕਰ ਤੁਸੀਂ ਬਾਹਰ ਕੋਈ ਐਕਸਰਸਾਈਜ਼ ਕਰ ਰਹੇ ਹੋ, ਬਾਹਰ ਤੁਸੀਂ ਕਿਤੇ ਕੰਮ ਤੇ ਜਾ ਰਹੇ ਹੋ, ਧੁੱਪ ਦੇ ਵਿੱਚ ਜਾ ਰਹੇ ਹੋ, ਤਾਂ ਤੁਹਾਨੂੰ ਸਰੀਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ। ਤੇ ਗੁਰਦਿਆਂ ਦੀ ਸਮੱਸਿਆਵਾਂ ਨੂੰ ਰੋਕਣ ਦੇ ਲਈ ਖੂਨ ਦੇ ਵਿੱਚ ਯੂਰਿਕ ਐਸਿਡ ਜਿਹੜਾ ਵੱਧਦਾ ਹੈ, ਉਸ ਦੀ ਜੀਵਨ ਸ਼ੈਲੀ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਹੈ। ਉਸ ਨੂੰ ਖੁਰਾਕ ਦੇ ਵਿੱਚ ਬਦਲਣ ਦੇ ਲਈ ਤੁਹਾਨੂੰ ਪਾਣੀ ਪੀਣਾ ਚਾਹੀਦਾ ਹੈ। ਤੇ ਇਸ ਦੇ ਨਾਲ ਹੀ ਤੁਸੀਂ ਅਜਿਹਾ ਭੋਜਨ ਖਾਓ ਜਿਸ ਦੇ ਵਿੱਚ ਪਾਣੀ ਦੀ ਮਾਤਰਾ ਹੋਵੇ, ਜਿਵੇਂ ਕਿ ਤਰਬੂਜ, ਖੀਰਾ, ਪਾਲਕ। ਇਸ ਦੇ ਨਾਲ ਨਾਰੀਅਲ ਵਾਲਾ ਪਾਣੀ ਪੀਣਾ ਵੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਠੰਡੇ ਪਾਣੀ ਤੋਂ ਜਿੰਨਾ ਬਚਾਅ ਹੋ ਸਕੇ, ਠੰਡੇ ਪਾਣੀ ਤੋਂ ਮਤਲਬ ਫਰਿੱਜ ਵਾਲਾ ਪਾਣੀ ਜਿੰਨਾ ਤੁਸੀਂ ਘੱਟ ਵਰਤੋਂਗੇ, ਜ਼ਿਆਦਾ ਸਿਹਤ ਲਈ ਫਾਇਦੇਮੰਦ ਹੋਵੇਗਾ। ਤੁਸੀਂ ਮਿੱਟੀ ਵਾਲੇ ਘੜੇ ਦੇ ਵਿੱਚ ਪਾਣੀ ਰੱਖ ਸਕਦੇ ਹੋ, ਤੁਸੀਂ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਰੱਖ ਸਕਦੇ ਹੋ, ਤਾਂ ਜੋ ਤੁਹਾਨੂੰ ਤਾਂਬੇ ਦਾ ਫਾਇਦਾ ਵੀ ਮਿਲੇ, ਮਿੱਟੀ ਦੇ ਗੁਣ ਵੀ ਤੁਹਾਡੇ ਸਰੀਰ ਦੇ ਵਿੱਚ ਜਾਣ। ਅਤੇ ਜਿਹੜਾ ਫਰਿੱਜ ਵਾਲਾ ਪਾਣੀ ਹੈ, ਉਹ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਖਰਾਬ ਕਰਦਾ ਹੈ। ਚਮੜੀ ਉਮਰ ਤੋਂ ਪਹਿਲਾਂ ਹੀ ਬੁੱਢੀ ਹੋਣ ਲੱਗ ਜਾਂਦੀ ਹੈ, ਝੁਰੜੀਆਂ ਪੈ ਜਾਂਦੀਆਂ ਨੇ। ਸੋ ਇਸ ਕਰਕੇ ਸਾਵਧਾਨ ਰਹੋ, ਆਪਣਾ ਤੇ ਆਪਣੇ ਕਿਡਨੀ ਦਾ ਪੂਰਾ ਖਿਆਲ ਰੱਖੋ।